ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ Uppal farm ਕੁੜੀ ਵੱਲੋਂ ਤੇ ਮੁੰਡੇ ਵਾਲਿਆਂ ਵੱਲੋਂ ਦੋਨਾਂ ਵੱਲੋਂ ਰਾਜੀਨਾਮਾ ਕਰ ਲਿੱਤਾ ਗਿਆ ਤੇ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਪਾ ਕੇ ਕਿਹਾ ਗਿਆ ਹੈ ਕਿ ਹੁਣ ਸਾਨੂੰ ਤੰਗ ਨਾ ਕੀਤਾ ਜਾਏ, ਕਿਸੇ ਵੱਲੋਂ ਕੋਈ ਵੀਡੀਓ ਨਾ ਪਾਈ ਜਾਏ, ਸਾਡੇ ਦੋਵਾਂ ਪਰਿਵਾਰਾਂ ਨੇ ਬਹਿ ਕੇ ਗੱਲਬਾਤ ਕਰ ਲਈ। ਜਿਸ ਤੋਂ ਬਾਅਦ ਭਾਈ Amritpal mehron ਜੀ ਦੇ ਇੱਕ ਸਾਥੀ ਨੇ ਵੀ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕਿਹਾ ਹੈ ਕਿ ਜੇਕਰ ਤੁਸੀਂ ਇਹੀ ਕੰਮ ਕਰਨਾ ਸੀ ਫਿਰ ਭਾਈ Amritpal mehron ਜੀ ਦਾ ਪਹਿਲਾਂ ਨਾਮ ਤੁਸੀਂ ਕਿਉਂ ਲਿਆ? ਅੱਜ ਤੁਸੀਂ ਕਹਿ ਰਹੇ ਹੋ ਕਿ ਸਾਡੇ 'ਚ ਰਾਜੀਨਾਮਾ ਹੋ ਗਿਆ ਏ। ਇਹ ਤਾਂ ਸਿੱਧੀ ਸਿੱਧੀ ਪੰਜਾਬ ਦੇ ਲੋਕਾਂ ਦੇ ਮੂੰਹ 'ਤੇ ਚਪੇੜ ਆ। ਪਹਿਲਾਂ ਤਾਂ ਕਹੋ ਨਾ, ਅੱਜ ਕੱਲ੍ਹ ਤੁਸੀਂ ਐਵੇਂ ਕੰਮ ਕਰ ਰਹੇ ਹੋ ਤੇ ਆਉਣ ਵਾਲੇ ਟਾਈਮ 'ਚ ਜੇਕਰ ਕਿਸੇ ਨੂੰ ਸੱਚੀ ਹੈਲਪ ਦੀ ਲੋੜ ਹੋਈ ਤੇ ਪੰਜਾਬ ਦਾ ਬੰਦਾ ਕੋਈ ਵੀ ਐਵੇਂ ਹੈਲਪ ਕਰਨ ਅੱਗੇ ਨਹੀਂ ਆਊਗਾ। ਬਾਕੀ ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ, ਹੋਰ ਕੀ ਕੀ ਗੱਲਾਂ ਕੀਤੀਆਂ। ਬਾਕੀ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ ਕਿ ਕੁੜੀ ਨੂੰ ਐਵੇਂ ਪਹਿਲਾਂ ਕਹਿ ਕੇ ਬਾਅਦ 'ਚ ਐਵੇਂ ਰਾਜੀਨਾਮਾ ਕਰਨਾ ਚਾਹੀਦਾ ਸੀ ਜਾਂ ਨਹੀਂ। ਕਮੈਂਟਾਂ 'ਚ ਰਾਏ ਜ਼ਰੂਰ ਦਿਓ।
ਪਿਛਲੇ ਦਿਨਾਂ ਤੋਂ ਨਾ ਇੱਕ ਮੁੱਦਾ ਭਖ ਰਿਹਾ ਸੀ, ਮੇਰੀਆਂ ਗੱਲਾਂ ਹੁੰਦੀਆਂ ਨੇ ਕੌੜੀਆਂ। ਉਹ ਮੁੱਦਾ ਸੀ ਟਰੈਕਟਰ ਵਾਲੀ ਕੁੜੀ ਤੇ ਉਹ ਇੱਕ ਬਾਹਰਲੇ ਮੁੰਡੇ ਦਾ ਜਿਹਨੇ ਵੀਡੀਓ ਵਾਇਰਲ ਕਰਤੀਆਂ ਸੀ। ਅੱਜ ਕੁੜੀ ਤੇ ਮੁੰਡੇ ਦਾ ਬਹਿ ਕੇ ਸਮਝੌਤਾ ਹੋ ਗਿਆ, ਠੀਕ ਆ, ਚਲੋ ਹੋ ਗਿਆ, ਮੰਨ ਲਿਆ ਯਾਰ, ਵਧੀਆ ਹੋਇਆ। ਪਰ ਮੈਂ ਉਸ ਕੁੜੀ ਨੂੰ ਪੁੱਛਣਾ ਚਾਹਣਾ ਜਿਹੜੀ ਕਦੇ ਭਾਈ Amritpal Singh Mehron ਦਾ ਨਾਂ ਲੈਂਦੀ ਸੀ, ਕਦੇ ਲੋਕਾਂ ਨੂੰ ਅਪੀਲ ਕਰਦੀ ਸੀ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਕਿ ਭਾਈ ਕੁੜੀ ਇਨਸਾਫ ਮਿਲ ਗਿਆ? ਇੱਥੇ ਹੀ ਲੋਕ ਹਾਰ ਜਾਂਦੇ ਆ, ਇੱਥੇ ਹੀ ਲੋਕ ਪਿੱਛੇ ਹਟ ਜਾਂਦੇ ਆ। ਕਿਹਦੇ ਲਈ ਲੜਾਂਗੇ ਯਾਰ, ਕਿਹਦੇ ਵਿਸ਼ਵਾਸ ਕਰਾਂਗੇ? ਤੁਸੀਂ ਤਾਂ ਬਹਿ ਕੇ ਸਮਝੌਤਾ ਕਰ ਲਿਆ, ਪਰ ਜਿਹੜੇ ਲੋਕ ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਕਦੇ ਪ੍ਰਸ਼ਾਸਨ ਨਾਲ ਵੈਰ ਪਾਉਂਦੇ ਆ, ਕਦੇ ਕਿਸੇ ਨਾਲ ਵੈਰ ਪਾਉਂਦੇ ਆ, ਉਹ ਲੋਕ ਕਿੱਧਰ ਜਾਣਗੇ ਬਈ ਦੱਸੋ? ਕਿ ਬੈਠ ਕੇ ਉਹ ਮੁੰਡੇ ਨੂੰ ਅਹਿਸਾਸ ਹੋ ਗਿਆ ਕਿ ਅੱਗੇ ਤੋਂ ਇਹੋ ਜਿਹੀ ਐ- ਐਵੇਂ ਕੁੜੀ ਨਾਲ ਕਿਸੇ ਨਾਲ ਨਹੀਂ ਕਰੂਗਾ। ਜਦੋਂ ਤੱਕ ਉਹਨੂੰ ਸਜ਼ਾ ਨਾ ਮਿਲਦੀ, ਜਦੋਂ ਤੱਕ ਪੁਲਿਸ ਦੇ ਚੱਡੇ ਨਾ ਪਾੜਦੀ, ਉਦੋਂ ਤੱਕ ਉਹਨੂੰ ਅਹਿਸਾਸ ਨਹੀਂ ਭਾਈ ਕੁੜੀਏ ਹੋਣਾ ਸੀ। ਠੀਕ ਹੈ, ਤੂੰ ਬਹਿ ਕੇ ਸਮਝੌਤਾ ਕਰ ਲਿਆ, ਤੂੰ ਆਪਦੀ ਜ਼ਿੰਦਗੀ ਜਿਉਵੇਂਗੀ, ਠੀਕ ਹੈ, ਪਰ ਜਿਹੜੇ ਲੋਕ ਹੱਕ ਲੈਣ ਲਈ, ਜਿਹੜੇ ਲੋਕ ਤੁਹਾਡੇ ਵਰਗੀਆਂ ਕੁੜੀਆਂ ਨੂੰ ਇਨਸਾਫ ਦਿਵਾਉਣ ਲਈ ਤੁਰਦੇ ਆ ਨਾ, ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੱਜਦੀ ਆ, ਉਹ ਵਿਚਾਰੇ ਹਾਰ ਕੇ ਬਹਿ ਜਾਂਦੇ ਆ। ਯਾਰ ਕਿਹਦੇ ਲਈ ਬੋਲੀਏ? ਕੱਲ ਨੂੰ ਤੁਸੀਂ ਸਮਝੌਤਾ ਕਰਕੇ ਬੈਠ ਜਾਂਦੇ ਹੋ, ਪਰ ਜਿਹੜੇ ਲੋਕ ਤੁਹਾਡੇ ਲਈ ਵੈਰ ਪਾਉਂਦੇ ਆ, ਉਹ ਉਹਨਾਂ ਦੇ ਸਮਝੌਤੇ ਕਦੋਂ ਕਰਾਉਂਗੇ ਬਈ? ਕਿ ਹੁਣ ਅੱਗੇ ਤੋਂ ਪ੍ਰਣ ਕਰ ਲਿਆ ਮੁੰਡੇ ਨੇ ਕਿ ਕਿਸੇ ਦੀ ਵੀਡੀਓ ਨਹੀਂ ਬਣਾਊਗਾ, ਲੀਕ ਨਹੀਂ ਕਰੂਗਾ? ਇੱਥੇ ਆ ਕੇ ਤਾਂ ਲੋਕ ਹਾਰਦੇ, ਇੱਥੇ ਆ ਕੇ ਤਾਂ ਲੋਕ ਬੋਲ ਨਹੀਂ ਸਕਦੇ ਯਾਰ ਤੁਹਾਡੇ ਲਈ। ਦੱਸੋ ਹੁਣ, ਹੁਣ ਦੱਸੋ ਯਾਰ ਲੋਕ ਕਿੱਧਰ ਜਾਣ? ਠੀਕ ਹੈ, ਇੱਕ ਨਾ ਇੱਕ ਦਿਨ ਸਮਝੌਤਾ ਹੋਣਾ ਸੀ, ਮੈਂ ਵੀ ਹੱਕ ਚ ਹਾਂ ਵੀ ਸਮਝੌਤਾ ਹੋ ਜਾਂਦਾ, ਲਾਈਫ ਹੈ ਤੁਸੀਂ ਕੱਢਣੀ ਹੈ, ਪਰ ਉਦੋਂ ਤੱਕ ਸਮਝੌਤਾ ਕਰਨਾ ਸੀ ਜਦੋਂ ਤੱਕ ਮੁੰਡਾ ਕੰਨ ਫੜ ਕੇ ਗਲਤੀਆਂ ਨਹੀਂ ਮੰਨਦਾ, ਜਦੋਂ ਤੱਕ ਉਹਦੇ ਚੱਡੇ ਨਾ ਪਾੜਦੇ, ਜਦੋਂ ਤੱਕ ਉਹਦਾ ਬਥਾੜਾ ਨਾ ਕੁੱਟਿਆ ਜਾਂਦਾ। ਪ੍ਰਸ਼ਾਸਨ ਉਹਦਾ ਉਹਦਾ ਬਥਾੜਾ ਕੁੱਟਦਾ।